ਸਰਦਾਰ ਚਾਨਣ ਸਿੰਘ ਦੇ ਪੁੱਤ ਦਾ, ਰਾਜਵੀਰ ਸਾਹੋਕੇ, ਸਰਦਾਰ ਚਰਨਜੀਤ ਸਿੰਘ ਦੇ ਪੁੱਤ ਦਾ ਸਨਮਾਨ ਹੋਣਾ ਹੈ। ਸਾਹੋਕੇ ਪਿੰਡ ਦਾ ਰਾਜਵੀਰ ਬੜੇ ਥੋੜੇ ਸਮੇਂ ਦੇ ਵਿੱਚ ਬਹੁਤ ਚੋਟੀ ਦਾ ਬੁਲਾਰਾ ਬਣ ਗਿਆ ਹੈ। ਸਾਡੇ ਗਾਜੀ ਬਾਈ ਹੁਣਾਂ ਨੇ ਤੇ ਨਾਲ ਗੁਰਭੇਜ ਬਾਈ ਹੁਣਾਂ ਨੇ ਤੇ ਨਾਲ ਹੁਕਮ ਇੰਗਲੈਂਡ ਨੇ, ਕੁਲਜਿੰਦਰ ਬਾਈ ਨੇ, ਜਸ਼ਨ ਠੱਠੀ ਨੇ, ਬੱਲੀ ਬਰਾੜ ਨੇ, ਜੱਸੂ ਚੀਮੇ ਨੇ, ਮਣੀ ਮਿੱਠੇਪੁਰੀਆ ਨੇ ਜਿਹੜਾ ਮਾਣ ਸਨਮਾਨ ਕਰਿਆ ਹੈ ਸਾਡੇ ਰਾਜਵੀਰ ਸਾਹੋਕੇ ਦਾ। ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰਾਂ ਦਾ। ਮੈਂ ਗੁਰਭੇਜ ਵੀਰੇ ਨੂੰ ਬੇਨਤੀ ਕਰਦਾ ਵੀ ਆਪਾਂ ਚਾਬੀਆਂ ਜਿਹੜੀਆਂ ਰਾਜਵੀਰ ਸਾਹੋਕੇ ਨੂੰ ਫੜਾ ਦਈਏ। ਅੱਜ ਕਹਿੰਦੇ ਬਾਪੂ ਨੂੰ ਵੀ ਬੜੀ ਖੁਸ਼ੀ ਹੋਣੀ ਹੈ ਵੀ ਮੇਰੇ ਪੁੱਤ ਦਾ ਸਨਮਾਨ ਹੋ ਰਿਹਾ ਹੈ। ਅੱਕਾਂ ਮੂਹਰੇ ਤੂੰ ਝੁਕਾਤਾ ਬੋਹੜਾਂ ਨੂੰ, ਪਾਰਸ ਬਣਾਤਾ ਚੱਕ ਮਿੱਟੀ ਵਿੱਚੋਂ ਰੋੜਾਂ ਨੂੰ, ਮੜ੍ਹੀਆਂ ਦਾ ਦੀਵਾ ਚੱਕ ਮਹਿਲਾਂ ਵਿੱਚ ਧਰਤਾ ਹੈ। ਧੰਨਵਾਦ ਦਾਤਿਆ ਤੂੰ ਇੰਨੇ ਜੋਗੇ ਕਰਤਾ ਹੈ। ਸਾਰੇ ਕਬੱਡੀ ਜਗਤ ਬੰਨੀਓਂ ਰਾਜਵੀਰ ਸਾਹੋਕੇ ਨੂੰ ਮੁਬਾਰਕਬਾਦ ਹੈ ਤੇ ਗੁਰਭੇਜ ਦੇ ਫਾਦਰ ਸਾਹਿਬ ਨੂੰ ਮੈਂ ਬੇਨਤੀ ਕਰ ਰਿਹਾ ਹਾਂ, ਉਹ ਵੀ ਜਿਹੜੇ ਆ ਜਾਣਗੇ। ਇੱਕ ਹੋਰ ਖੁਸ਼ੀ ਦੀ ਗੱਲ ਹੈ, ਸਾਡੇ ਦੀਪੂ ਦਾ ਮਾਨ ਸਨਮਾਨ 25,000 ਦੇ ਨਾਲ ਜਿਹੜਾ ਕੀਤਾ ਜਾਵੇਗਾ ਆਉਣ ਵਾਲੇ ਮਈਆਂ ਵਾਲੇ ਦੇ ਟੂਰਨਾਮੈਂਟ ਤੇ। ਨਾਜਰ ਸਹੋਤਾ USA, ਕਾਲਾ ਡੋੜ USA ਕਹਿਣਾ, ਗੁਰਿੰਦਰ USA ਕਹਿਣਾ, ਜੱਸਾ ਤਖਤੂਪੁਰਾ USA। ਲੈ ਵੀ ਅਮਰਗੜ੍ਹ ਵਾਲਿਆ, ਤੈਨੂੰ 25,000 ਮਈਆਂ ਵਾਲੇ ਦੇ ਮੇਲੇ ਤੇ ਦਿੱਤਾ ਜਾਣਾ ਹੈ। ਅੱਜ ਸਨਮਾਨ ਰਾਜਵੀਰ ਸਾਹੋਕੇ ਦਾ, ਬਾਬੂ ਰਜਬ ਅਲੀ ਖਾਨ ਦਾ ਪਿੰਡ, ਰਵੀ ਦਾ ਪਿੰਡ ਤੇ ਇੱਕ ਕਬੱਡੀ ਜਗਤ ਦਾ ਬੁਲਾਰਾ ਉੱਠਿਆ, ਜਿਹਨੇ ਬੜੀ ਮਿਹਨਤ ਕਰੀ ਹੈ। ਇੱਕ ਵਾਰੀ ਰਾਜਵੀਰ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਹਰ ਇੱਕ ਬੁਲਾਰੇ ਦਾ ਇੱਕ ਸੁਪਨਾ ਹੁੰਦਾ ਹੈ ਵੀ ਮੇਰਾ ਵੀ ਮਾਣ ਸਨਮਾਨ। ਇੱਕ ਇਨਸਾਨ ਆਇਆ 6 ਸਾਲਾਂ ਬਾਅਦ ਤੇ ਦਰਸ਼ਨ ਅੱਜ ਹੋਣੇ ਆ ਗੁਰਭੇਜ ਬਾਈ ਦਾ, ਰਾਜੂ ਪੱਤੋ ਦਾ ਤੇ ਗਾਜੀ ਬਾਈ। ਇਹ ਤਿੱਕੜੀ ਨੇ ਗੱਲਾਂ ਕਰਾਈਆਂ ਕਬੱਡੀ ਜਗਤ ਦੇ ਵਿੱਚ। ਇਹਨਾਂ ਨੇ ਕਹਿੰਦੇ ਹਰ ਇੱਕ ਇਨਸਾਨ ਦੀ ਜਿਹੜੀ ਹੈਲਪ ਕਰੀ ਹੈ। ਲੈ ਵੀ ਗੁਰਭੇਜ ਬਾਈ, ਪਹਿਲਾਂ ਤਾਂ ਮੁਬਾਰਕਬਾਦ ਆ ਤੈਨੂੰ, ਗੁਰੂ ਮਹਾਰਾਜ ਤਰੱਕੀ ਦੇਣ। ਰਾਜੂ ਪੱਤੋ ਪੁੱਜਿਆ ਸਾਡਾ ਆਹ ਭਰਾ, ਜਿਹਨੇ ਕਹਿੰਦੇ ਵੱਡੇ ਵੱਡੇ ਮਾਣ ਸਨਮਾਨ ਕਬੱਡੀ ਦੇ ਵਿੱਚ ਬਖਸ਼ੇ ਆ, ਵੱਡੇ ਮੇਲੇ ਕਰਾਏ ਆ, ਅਮਰੀਕਾ ਦੇ ਵਿੱਚ ਰਹਿੰਦੇ ਆ ਤੇ ਅੱਜ ਸਾਡੇ ਰਾਜਵੀਰ ਸਾਹੋਕੇ ਦੇ ਲਈ ਮਾਣ ਸਨਮਾਨ ਹੈ। ਲੈ ਵੀ ਲਵਲੀ, ਲਵਾ ਦੇ ਗੇੜਾ।
ਸਰਦਾਰ ਚਰਨਜੀਤ ਸਿੰਘ ਜੀ ਸਾਡੇ, ਬਿਠਾ ਬਾਪੂ ਨੂੰ ਨਾਲ ਤੇ ਹੋ ਖੜਾ। ਜਿੱਥੋਂ ਜਿੱਥੋਂ ਦੀ ਵੀ ਰਾਜਵੀਰ ਲੰਘੇਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਸੋ ਬਹੁਤ ਹੀ ਵਧੀਆ ਉਦਮ ਪਿੰਡ ਵਾਂਦਰ ਦੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਨੇ, ਸਮੁੱਚੇ ਨਗਰ ਨਿਵਾਸੀਆਂ ਨੇ, ਪ੍ਰਵਾਸੀ ਸੱਜਣਾਂ ਦੇ ਸਹਿਯੋਗ ਦੇ ਨਾਲ। ਸਾਰੇ ਵਧਾਈ ਦੇ ਹੱਕਦਾਰ ਹੋ ਜਿਨ੍ਹਾਂ ਨੇ ਬਹੁਤ ਹੀ ਵਧੀਆ ਉਦਮ ਕੀਤਾ ਹੈ ਔਰ ਨਾਲ ਹੀ ਸਾਡੇ ਰਾਜਵੀਰ ਦਾ ਜੋ ਮਾਨ ਸਨਮਾਨ ਕੀਤਾ ਹੈ, ਪ੍ਰਮਾਤਮਾ ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਵੇ।
ਰਾਜਵੀਰ।
ਇਦਾਂ ਹੀ ਤੁਸੀਂ ਕਬੱਡੀ
ਤਾੜੀਆਂ ਮਾਰਦੇ ਕਰੀ ਜ਼ੋਰਦਾਰ ਮੇਰੇ ਵੀਰ। ਉਸਤਾਦ ਜੀ, ਹਰ ਕੋਈ ਚਾਹੁੰਦਾ ਹੈ ਵੀ ਮੈਂ ਮਿਹਨਤ ਕਰਦਾ, ਮੇਰਾ ਮੁੱਲ ਪਵੇ, ਤੇ ਅੱਜ ਰਾਜਵੀਰ ਦੀ ਮਿਹਨਤ ਦਾ ਮੁੱਲ ਪਾਇਆ ਹੈ ਸਾਡੇ ਭਰਾਵਾਂ ਨੇ, ਤੇ ਸਾਰੇ ਕਬੱਡੀ ਜਗਤ ਬੰਨਿਓ ਸਾਡੇ ਗੁਰਭੇਜ ਬਾਈ ਦਾ, ਸਾਡੇ ਗਾਜੀ ਬਾਈ ਦਾ ਤੇ ਰਾਜੂ ਪੱਤੋ ਦਾ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਨਿੱਕੇ ਭਰਾ ਨੂੰ ਮੋਟਰਸਾਈਕਲ ਦਾ ਸਨਮਾਨ ਦਿੱਤਾ ਹੈ। ਬਹੁਤ ਬਹੁਤ ਸਤਿਕਾਰ ਹੈ। ਆ ਮੈਚ ਕੋਟ ਕਰੋੜ ਦੀ ਟੀਮ ਪਿੰਡ ਵਾਲੀ ਸਾਈਡ ਆ ਗਈ ਹੈ, ਦੂਜੇ ਪਾਸੇ ਸੇਖੂ।